ਐਂਡ ਤੱਕ ਵੀਡੀਓ ਦੇ ਨਾਲ ਜੁੜੇ ਰਹਿਣਾ ਸੰਗਤ ਜੀ, ਤੁਹਾਨੂੰ ਦਰਬਾਰ ਸਾਹਿਬ ਦੇ ਦਰਸ਼ਨ ਵੀ ਕਰਾਵਾਂਗੇ ਤੇ ਅਹਿਮ ਗੱਲਾਂ ਦੀ ਜਾਣਕਾਰੀ ਵੀ ਦਵਾਂਗੇ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ ਸੱਜਰੀ ਸਵੇਰ ਦੇ ਵਿੱਚ। ਹਾਂਜੀ ਸੰਗਤ ਜੀ, ਅਸੀਂ ਬੱਚਿਆਂ ਦੇ ਸਕੂਲ ਜਾ ਰਹੇ ਹਾਂ। ਅੱਜ ਪੇਰੈਂਟਸ ਮੀਟਿੰਗ ਸੀ ਤੇ ਬਾਅਦ ਚ ਇਹਨਾਂ ਨੂੰ ਛੁੱਟੀਆਂ ਵਾ, 1 ਵੀਕ ਦੀਆਂ ਛੁੱਟੀਆਂ ਪੈਣੀਆਂ। ਤੇ ਆਵੇ ਫੌਜ ਖਲੋਤੀ ਆ, ਆਵੇ ਵਾਰਿਸਦੀਪ ਸਿੰਘ ਆਪਣਾ, ਤੇ ਇਹ ਸਾਰੇ ਵਾਰਿਸਦੀਪ ਦੇ ਫਰੈਂਡ ਆ, ਮਨਮੀਤ ਪਰੇ ਤੇ ਕਿਰਤ, ਜੋਤ।
ਨਾਲੇ ਘਰ ਨਹੀਂ, ਘਰੇ ਆ।
ਹਾਂਜੀ, ਇੱਕ ਅਜੇ ਘਰ ਆ ਤੇ ਇਹ ਚਾਚਾ ਜੀ ਹੁਣਾਂ ਦੇ ਬੱਚੇ ਆ ਨਾਲ, ਤੇ ਇਹ ਸਾਰੇ ਇੱਕ ਹੀ ਸਕੂਲ ਜਾਂਦੇ ਆ ਤੇ ਮੈਂ ਹੀ ਇਹਨਾਂ ਦੀ ਮੀਟਿੰਗ ਕਰਨ ਚੱਲਿਆ ਸਾਰਿਆਂ ਦੀ।
ਸਾਡੇ ਘਰ ਟੂ
ਅਸੀਂ ਹੁਣ ਜਾ ਰਹੇ ਹਾਂ ਬਸ, ਤੇ ਫਿਰ ਤੁਹਾਨੂੰ ਸਕੂਲ ਮਿਲਦੇ ਹਾਂ ਜਾ ਕੇ।
ਇੱਕ
ਉਸ ਤੋਂ ਬਾਅਦ ਚ ਜੋ ਸ਼ਡਿਊਲ ਹੋਏਗਾ ਤੇ ਤੁਹਾਨੂੰ ਫਿਰ ਜਾਣਕਾਰੀ ਸਾਂਝੀ ਕਰਾਂਗੇ। ਵਾਰਿਸ ਕਹਿੰਦਾ ਮੈਂ ਯੂਨੀਫਾਰਮ ਨਹੀਂ ਪਾਉਣੀ। ਵਾਰਿਸ ਨੇ ਯੂਨੀਫਾਰਮ ਨਹੀਂ ਪਾਈ ਤੇ ਭੱਜਾ ਜਾਂਦਾ ਸੀ ਕਿਵੇਂ। ਤੇ ਇਹਨੇ ਜਿੱਦ ਨਾਲ ਕੱਪੜੇ ਪਾਏ ਆ ਵੀ ਮੈਂ ਸਿਵਲ ਵਰਦੀ 'ਚ ਹੀ ਜਾਣਾ। ਹਾਂਜੀ ਦੋਸਤੋ, ਅਸੀਂ ਰਸਤੇ ਦੇ ਵਿੱਚ ਪਹੁੰਚ ਗਏ ਹਾਂ ਤੇ ਆਹ ਸਾਡਾ ਵਾਰਿਸ ਬੈਠਾ ਨਾਲ, ਪਿੱਛੇ ਬਾਕੀ ਬੱਚੇ ਬੈਠੇ ਜੋਤ ਹੁਣੀ। ਹਾਂਜੀ। ਤੇ ਅਸੀਂ ਇਹ ਰੈਵਲਡੇਲ ਪਬਲਿਕ ਸਕੂਲ ਆ, ਰਣੀਕੇ ਮੋੜ ਦੇ ਉੱਤੇ ਅਟਾਰੀ ਵਿਖੇ। ਤੇ ਬਸ ਰਸਤੇ ਦੇ ਵਿੱਚ ਪਹੁੰਚ ਗਏ, ਬਹਿੜਵਾਲ ਆਉਣ ਵਾਲਾ ਹੁਣ। ਬਹਿੜਵਾਲ ਥਾਣੀ ਇੱਧਰ ਦੀ ਬਾਹਰ ਬਾਹਰ ਜਾ ਰਹੇ ਸੀ, ਪਰ ਇਹ ਖਾਸੇ ਥਾਣੀ ਹਾਈਵੇ ਥਾਣੀ ਰਸਤਾ ਹੈ, ਪਰ ਅਸੀਂ ਇਹਦੀ ਵਧੀਆ ਯਾਨੀ ਕਿ ਰਹਿੰਦਾ ਹੈ। ਹਾਂਜੀ, ਅਸੀਂ ਪਹੁੰਚ ਚੁੱਕੇ ਹਾਂ ਜੀ, ਸਾਹਮਣੇ ਆ ਗਿਆ ਇਹ ਸਕੂਲ ਤੇ ਇਹ ਹੈ ਜੀ ਬੱਚਿਆਂ ਦਾ ਸਕੂਲ, ਰੈਵਲਡੇਲ ਪਬਲਿਕ ਸਕੂਲ, ਰਨਗੜ੍ਹ ਅਟਾਰੀ ਕਹਿੰਦੇ ਹੁੰਦੇ ਬੱਚੇ, ਹਨਾ। ਤੇ ਹੁਣ ਉਹ ਅਗਲੇ ਗੇਟ ਦੇ ਵਿੱਚ ਆ ਮੀਟਿੰਗ, ਅਗਲੇ ਗੇਟ ਥਾਣੀ ਐਂਟਰੀ ਹੁੰਦੀ ਹੁੰਦੀ ਆ। ਇਹ ਥੋੜ੍ਹਾ ਜਿਹਾ ਅਟਾਰੀ ਰੋਡ ਆਵੇ, ਹਾਈਵੇ ਆ ਗਿਆ ਤੇ ਇੱਥੋਂ ਐਂਟਰੀ ਹੁੰਦੀ ਹੁੰਦੀ ਆ।
ਸਟੂਡੈਂਟ ਜਾ ਰਹੇ ਮੇਰੇ ਦੋਸਤ ਵੀ।
ਆਏ ਵਾਰਸ ਆਂਹਦਾ ਮੇਰੇ ਦੋਸਤ ਜਾ ਰਹੇ ਆ, ਸਟੂਡੈਂਟ। ਆ ਗਏ ਆ ਜੀ ਆਪਾਂ ਹੁਣ ਸਕੂਲ ਤੇ ਉਹ ਅੱਗੇ ਸਾਰੀ
ਪਤਾ ਨਹੀਂ ਮੁੰਡਾ ਜਾਂ ਕੁੜੀ ਆ।
ਪਾਰਕਿੰਗ ਹੈ ਇੱਧਰ। ਪਾਰਕਿੰਗ ਦੇ ਵਿੱਚ ਹੀ ਜਵਾਨਾਂ ਨੇ ਕਿਵੇਂ ਤੇ ਸਬਜ਼ੀਆਂ ਲਾਈਆਂ ਹੈ। ਹਾਂਜੀ, ਪਹੁੰਚ ਗਏ ਹਾਂ ਜੀ। ਬੱਚੇ ਕੋਈ ਕਹਿੰਦਾ ਚਾਚਾ ਜੀ ਮੇਰੀ ਮੀਟਿੰਗ ਕਰ ਦਿਓ ਪਹਿਲੋਂ, ਕੋਈ ਕਹਿੰਦਾ ਪਾਪਾ ਜੀ ਮੇਰੀ ਕਰ ਦਿਓ। ਆਵੇ ਹੁਣ ਜਾ ਕੇ ਸਾਰਿਆਂ ਦੀ ਵਾਰੀ ਵਾਰੀ ਮੀਟਿੰਗ ਕਰਦੇ ਹਾਂ ਜੀ।
ਹਾਂਜੀ, ਮੀਟਿੰਗ ਡਨ ਹੋ ਗਈ ਆ। ਸਾਰੇ ਹੀ ਅਜੇ ਰੂਮ 'ਚ ਫ੍ਰੀ ਸੀ ਕਿਉਂਕਿ ਟਾਈਮ ਅਜੇ ਕੁਛ ਨਹੀਂ ਨਾ ਹੋਇਆ ਤੇ ਜਲਦੀ ਫ੍ਰੀ ਹੋ ਗਏ ਆ। ਹੁਣ ਜਾ ਰਹੇ ਆ ਵਾਪਸ ਘਰ। ਘਰ ਹੋ ਕੇ ਤੇ ਫਿਰ ਅਸੀਂ ਜਾਣਾ ਵਾ ਥੋੜ੍ਹਾ ਜਿਹਾ ਕਿਤੇ ਇੱਥੇ ਫਿਰ ਇੱਧਰਲੇ ਏਰੀਏ 'ਚ ਹੀ ਕਮਾਸਕੇ ਆਉਣਾ, ਬੱਚੀ ਪਿੰਡ ਲਾਗੇ ਇੱਥੇ ਰਿਸ਼ਤੇਦਾਰੀ ਸੀ ਤੇ ਕੋਈ ਕੰਮ ਹੀ ਹੈ। ਉਸ ਤੋਂ ਬਾਅਦ 'ਚ ਫਿਰ ਸ੍ਰੀ ਦਰਬਾਰ ਸਾਹਿਬ ਜਾ ਕੇ ਨਤਮਸਤਕ ਹੋਵਾਂਗੇ ਤੇ ਅਗਲੀ ਜਾਣਕਾਰੀ ਤੁਹਾਨੂੰ ਦਿੰਦੇ ਰਵਾਂਗੇ ਜੀ। ਚਲੋ ਜੀ, ਹੁਣ ਆਹ ਆਪਣੀ ਰਾਣੀ ਲੱਗੀ। ਹਾਂਜੀ ਪਿਆਰਿਓ, ਇਹ ਪਿੰਡ ਬੈੜ ਵਾਲਿਆ ਤੇ ਪਿੰਡ ਦੀ ਖੂਬਸੂਰਤੀ ਵੇਖੋ ਵੀ ਪਿੰਡ ਐਂਟਰ ਹੁੰਦਿਆਂ ਸਾਰ ਹੀ ਇੱਧਰੋਂ ਰਣੀਕੇ ਵਾਲੀ ਸਾਈਡ ਤੋਂ ਤੇ ਬੂਟੇ ਲਾਏ ਆ ਤੇ ਬੂਟੇ ਬਹੁਤ ਸੋਹਣੇ ਲੱਗ ਰਹੇ ਆ ਪਿੰਡ ਦੀ ਐਂਟਰੀ ਤੇ ਨਾ, ਬਹੁਤ ਸੋਹਣੇ ਬੂਟੇ ਲੱਗ ਰਹੇ ਆ, ਬਹੁਤ ਸਾਫ਼ ਸੁਥਰੀ ਐਂਟਰੀ ਪਿੰਡ ਦੀ। ਇੱਥੋਂ ਪਤਾ ਲੱਗਦਾ ਵਾ ਕਿ ਨਗਰ ਦੀ ਪੰਚਾਇਤ ਜਾਂ ਨਗਰ ਦੇ ਮਤਲਬ ਕਿ ਰਹਿੰਦੇ ਲੋਕ ਵੀ ਕਿੰਨੇ ਕੁਦਰਤ ਨੂੰ ਪਿਆਰ ਕਰਦੇ ਹੋਣਗੇ, ਹਨਾ, ਤੇ ਵੀ ਜਿਹੜਾ ਧਿਆਨ ਦਿੰਦੇ ਇਹਨਾਂ ਚੀਜ਼ਾਂ ਵੱਲ। ਹਾਂਜੀ, ਮੰਮੀ ਨੇ ਗੱਫਾ ਪਾਣੀ ਛਕ ਲਿਆ ਏ, ਬੈਠੇ ਆ ਹੁਣ। ਆਵੇ ਵਾਰਸ ਸਾਡਾ ਵੀ। ਅਸੀਂ ਆ ਗਏ ਆ ਇੱਥੋਂ ਸਕੂਲੋਂ ਹੁਣ ਘਰ ਤੇ ਬੈਕ ਟੂ ਹੋਮ ਆਏ ਆ ਤੇ ਫਿਰ ਜਾਣਾ ਵਾ। ਫਿਰ ਆਪਾਂ ਜਾਣਾ ਨਹੀਂ ਵਾਂਢੇ ਇੱਥੇ ਕਮਾਸਕੀ। ਤੇ ਵਾਰਸ ਜੀ ਮੰਮਾ ਨਾਲ ਲਾਡੀ ਕਰਨ ਲੱਗੇ ਆ। ਆਏ ਹੋਏ ਹੋਏ, ਦਾਦੀ ਅੰਮਾ ਨਾਲ ਪਾਰੀ ਕਰਨ ਡਏ। ਹਾਂ, ਦਾਦੀ ਅੰਮਾ ਨਾਲ ਬੱਚਿਆਂ ਦਾ ਜ਼ਿਆਦਾ ਪਿਆਰ ਆ। ਸਾਡੇ ਨਾਲ ਜੇ ਬੱਚੇ ਜਿੱਦਾਂ ਭਾਵੇਂ ਘੱਟ ਹੋਵੇ, ਦਾਦੀ ਅੰਮਾ ਨਾਲ ਜ਼ਿਆਦਾ ਪਿਆਰ ਆ। ਕਿਉਂਕਿ ਆਂਹਦੇ ਨਾ ਮੂਲ ਨਾਲੋਂ ਵਿਆਜ ਪਿਆਰਾ, ਉਹ ਗੱਲ ਹੁੰਦੀ ਆ ਵੀ ਮਤਲਬ ਕਿ ਮੰਮੀ ਵੀ ਬੱਚਿਆਂ ਨਾਲ ਬੜਾ ਮੋਹ ਕਰਦੇ ਆ, ਉਹਦਾ ਕਰਕੇ। ਹਾਂਜੀ, ਉਹ ਹੁਣ ਦੀਦੀ ਨਹੀਂ ਆਏ ਸੀ ਸਾਡੇ ਕੋਲ ਤੇ ਅਸੀਂ ਹੁਣ ਕਮਾਸਕੀ ਜਾ ਰਹੇ ਆ ਮਿਲਣ ਗਿਲਣ। ਤੇ ਕਮਾਸਕੀ ਦਾ ਰਿਸ਼ਤੇਦਾਰ ਆਪਣੇ ਦੇ ਤਬੀਅਤ ਠੀਕ ਨਹੀਂ ਸੀ ਤੇ ਪਤਾ ਲੈਣ ਚੱਲੇ ਆ। ਤੇ ਵਣੀਏ ਕੀ ਅੱਡੇ 'ਚ ਅਸੀਂ ਪਹੁੰਚ ਚੱਲੇ ਆ। ਅੱਗੇ ਸਾਹਮਣੇ ਪਿੰਡ ਦਾ ਵਣੀਏ ਕੀ ਆ ਰਿਹਾ। ਤੇ ਕੋਈ ਨਹੀਂ, ਜਾ ਕੇ ਬਾਕੀ ਦੀ ਗੱਲਬਾਤ ਜਾ ਕੇ ਕਰਦੇ ਆ ਜੀ ਹੁਣ। ਹਾਂਜੀ, ਅਸੀਂ ਆਏ ਹਾਂ ਇੱਥੇ ਕਮਾਸਕੀ, ਆ ਗਏ ਹਾਂ, ਪਹੁੰਚ ਗਏ ਹਾਂ ਤੇ ਗੱਲਾਂ ਬਾਤਾਂ ਕਰ ਰਹੇ ਹਾਂ ਤੇ ਜਲ ਪਾਣੀ ਛਕ ਲਿਆ, ਚਾਹ ਚੂਹ ਛਕ ਲਈ ਆ, ਬੀਬੀਆਂ ਬੈਠੀਆਂ ਮੰਜਿਆਂ ਤੇ। ਤੇ ਹੁਣ ਫਿਰ ਅਸੀਂ ਇੱਥੇ ਕੁਝ ਸਮਾਂ ਬਿਤਾਵਾਂਗੇ, ਗੱਲਾਂ ਬਾਤਾਂ ਮਾਰਾਂਗੇ ਤੇ ਫਿਰ ਇੱਥੋਂ ਪਾਵਾਂਗੇ ਚਾਲੇ ਤੇ ਫਿਰ ਜਾਂਦੇ ਹਾਂ ਆਪਾਂ ਵਤਨਾਂ ਨੂੰ ਵਾਪਸ। ਫਿਰ ਪਿੰਡੋਂ ਸ਼ਹਿਰ ਜਾਣਾ ਥੋੜ੍ਹਾ ਜਿਹਾ, ਜੇ ਤੇ ਟਾਈਮ ਨਾਲ ਚੱਲ ਗਏ ਤੇ ਫਿਰ ਜਾਣਾ ਨਾਲ ਦਰਬਾਰ ਸਾਹਿਬ ਜਾਣਾ ਹੈ। ਤੇ ਜੇ ਇੱਥੇ ਕੁਵੇਲਾ ਹੋ ਗਿਆ ਤੇ ਫਿਰ ਕੁਝ ਕਹਿ ਨਹੀਂ ਸਕਦੇ।
ਤੇ ਹੋਰ ਤੁਸੀਂ ਸੁਣਾਓ? ਆਸ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ ਤੇ ਸਾਡੀਆਂ ਵੀਡੀਓ ਨੂੰ ਰਿਸਪੌਂਸ ਦਿਆ ਕਰੋ, ਸ਼ੇਅਰ ਕਰ ਦਿਆ ਕਰੋ ਵੀਡੀਓ ਤੇ ਲਾਈਕ, ਕਮੈਂਟ, ਸ਼ੇਅਰ ਸਾਰਾ ਕੁਝ ਕਰਿਆ ਕਰੋ, ਤਾਂ ਜੋ ਅਸੀਂ ਇਸੇ ਤਰ੍ਹਾਂ ਹੀ ਤੁਹਾਨੂੰ ਵੀਡੀਓ ਤੁਹਾਡੇ ਪਾਉਂਦੇ ਰਹੀਏ ਤੇ ਦਰਸ਼ਨ ਕਰਾਉਂਦੇ ਰਹੀਏ ਤੇ ਗੁਰੂ ਘਰਾਂ ਦੀਆਂ ਵੀਡੀਓ। ਤੇ ਇਸੇ ਤਰ੍ਹਾਂ ਹੀ ਤੁਹਾਨੂੰ ਗੁਰੂ ਘਰਾਂ ਦੀਆਂ ਵੀਡੀਓ ਦੇ ਵੀ ਦਰਸ਼ਨ ਕਰਵਾਉਂਦੇ ਰਵਾਂਗੇ ਗੁਰੂ ਘਰਾਂ ਦੇ। ਤੇ ਬਸ ਤੁਹਾਡੇ ਸਾਥ ਦੀ ਲੋੜ ਆ। ਜਦੋਂ ਰਿਸਪੌਂਸ ਨਹੀਂ ਮਿਲਦਾ, ਵਧੀਆ ਸਾਥ ਨਹੀਂ ਮਿਲਦਾ ਨਾ, ਫਿਰ ਵੀਡੀਓ ਬਣਾਉਣ ਦਾ ਵੀ ਜਿੱਦਾਂ ਮਨ ਜਿਹਾ ਨਹੀਂ ਨਾ ਬੰਦੇ ਦਾ ਕਰਦਾ। ਤੇ ਜੇ ਵਧੀਆ ਰਿਸਪੌਂਸ ਮਿਲੇ ਤੇ ਫਿਰ ਆਪਾਂ ਚੱਲ ਫਿਰ ਆਪੇ ਮਨ ਕਰਦਾ ਆਪਣੇ ਆਪ ਹੀ ਵੀ ਨਹੀਂ, ਹੋਰ ਵਧੀਆ ਕਰੀਏ, ਹੋਰ ਚੰਗਾ ਕਰੀਏ, ਹੈ ਨਾ। ਤੇ ਜਦੋਂ ਸਾਥ ਨਹੀਂ ਨਾ ਮਿਲਦਾ ਸੰਗਤ ਦਾ, ਫਿਰ ਆਪਾਂ ਨੂੰ ਲੱਗਦਾ ਵੀ ਐਵੇਂ ਹੀ ਡਏ ਆ, ਹੈ ਨਾ, ਵੀ ਕੋਈ ਰਿਸਪੌਂਸ ਤੇ ਮਿਲਦਾ ਨਹੀਂ ਆ। ਤੇ ਆਹ ਪਿੰਡਾਂ ਦੀਆਂ ਗਲੀਆਂ ਵੇਖ ਲਓ। ਇਹ ਕਮਾਸਕੇ ਪਿੰਡ ਆ, ਲਾਗੇ ਇੱਥੇ ਪਰੇ ਬੱਚੀ ਪਿੰਡ ਆ, ਮੂਲਾਕੋਟ, ਮੌੜੇ, ਇੱਦਾਂ ਵੀ ਮਤਲਬ ਕਿ ਛੋਟੇ ਛੋਟੇ ਪਿੰਡ ਆ ਅੱਗੇ। ਫਿਰ ਇੱਧਰ ਚੁਗਾਵਾਂ ਆ ਜਾਂਦਾ ਤੇ ਲਾਗੇ ਇੱਧਰ ਇੱਕ ਸਾਈਡ ਚੁਗਾਵੇਂ ਨੂੰ ਰੋਡ ਚੱਲ ਜਾਂਦਾ, ਇੱਕ ਪਾਸੇ ਅਟਾਰੀ ਬਾਰਡਰ ਨੂੰ ਚੱਲ ਜਾਂਦਾ। ਤੇ ਚੁਗਾਵਾਂ, ਲੋਪੋਕੇ, ਫਿਰ ਪਰੇ ਬਾਰਡਰ ਤੇ ਲਾਗੇ ਲਾਗੇ ਪਿੰਡ ਆ ਕਾਫੀ। ਫਿਰ ਇੱਧਰਲੀ ਸਾਈਡ ਨੂੰ ਅਟਾਰੀ ਆ ਜਾਂਦੀ, ਅਟਾਰੀ ਵਾਹਗਾ ਬਾਰਡਰ, ਪਰੇ ਪਾਕਿਸਤਾਨ ਜਿੱਦਾਂ ਲਾਹੌਰ ਹੋ ਗਿਆ, ਹੈ ਨਾ। ਤੇ ਸਾਨੂੰ ਹੈਗਾ 15 ਕੁ ਕਿਲੋਮੀਟਰ ਪਿੰਡ ਕਮਾਸਕਾ। ਤੇ ਅਸੀਂ ਆਏ ਹਾਂ ਤੇ ਸਾਡਾ ਖਾਸੇ ਲਾਗੇ ਪਿੰਡ ਚੱਲ ਜਾਂਦਾ, ਖਾਸਾ ਕੈਂਟ ਜਿੱਥੇ ਭਰਤੀਆਂ ਹੁੰਦੀਆਂ, ਤੇ ਲਾਗੇ ਪਰੇ ਸੋਹਣ ਸਿੰਘ ਭਕਨਾ ਤੇ ਜਿੱਥੇ ਗਦਰੀ ਬਾਬੇ ਹੁੰਦੇ। ਤੇ ਆਪਾਂ ਨੂੰ ਪਿੰਡਾਂ ਦੇ ਨਜ਼ਾਰੇ ਕੁਝ ਅਲੱਗ ਹੀ ਵੇਖਣ ਨੂੰ ਮਿਲਦੇ ਆ, ਜਿੱਦਾਂ ਵੀ ਆਹ ਡੰਗਰ ਬੱਝੇ ਆ ਖੁੱਲ੍ਹੇ ਥਾਂ ਤੇ, ਤੇ ਵਾਹਵਾ ਆਨੰਦ ਜਿਹਾ ਉੱਧਰ ਵੀ ਐ ਖੁੱਲ੍ਹੀਆਂ ਖੱਲੀਆਂ ਜਗ੍ਹਾਵਾਂ ਵਾ। ਤੇ ਕਹਿੰਦੇ ਬੈਠੀਆਂ ਬੀਬੀਆਂ। ਤੇ ਖਾਸਾ ਸਾਨੂੰ ਮਤਲਬ ਕਿ ਖਾਸਾ ਦੇ ਲਾਗੇ ਸਾਡਾ ਪਿੰਡ ਆ ਬੋਪਾਰਾਏ, ਤੇ ਪਰੇ ਅੰਮ੍ਰਿਤਸਰ ਸਾਨੂੰ 17-18 ਕਿਲੋਮੀਟਰ ਪੈ ਜਾਂਦਾ। ਤੇ ਸ਼ਹਿਰ ਤੇ ਲਾਗੋਂ ਹੀ ਸਟਾਰਟ ਹੋ ਜਾਂਦਾ, ਛਾਉਣੀ ਬਹੁਤ ਤਕੜੀ ਆ ਨਾ, ਤੇ ਛਾਉਣੀ ਤੋਂ ਅੱਗੋਂ ਫਿਰ ਬਾਈਪਾਸ ਇੰਡੀਆ ਗੇਟ ਹੈ, ਨਾਰਾਇਣਗੜ੍ਹ।
ਪਾਪਾ ਦੇਖੋ।
ਤੇ ਇਸ ਕਰਕੇ ਚਲੋ ਦਰਬਾਰ ਸਾਹਿਬ ਹਾਜ਼ਰੀ ਭਰ ਲਈਦੀ ਆ, ਮਹਾਰਾਜ ਸੱਚੇ ਪਾਤਸ਼ਾਹ ਗੁਰੂ ਰਾਮਦਾਸ ਜੀ ਹਾਜ਼ਰੀ ਭਰਾ ਹੀ ਦਿੰਦੇ ਆ। ਤੇ ਜਿੱਦਣ ਕਿਤੇ ਮਤਲਬ ਕਿ ਦੂਰ ਨੇੜੇ ਜਾਂ ਗਏ ਹੋਈਏ ਤੇ ਜਾਂ ਫਿਰ ਭਾਵੇਂ ਰਹਿ ਜਾਈਏ, ਜਿੱਦਾਂ ਅੱਜ ਜੇ ਇੱਥੇ ਆਏ ਆ ਤੇ ਕੋਸ਼ਿਸ਼ ਕਰਨੀ ਆ ਪਹਿਲੋਂ ਜਾਣ ਦੀ, ਤੇ ਜੇ ਇੱਥੋਂ ਕੁਵੇਲਾ ਹੋ ਗਿਆ ਤੇ ਫਿਰ ਸ਼ਾਇਦ ਨਾ ਜਾਇਆ ਜਾਵੇ। ਤੇ ਹਾਂਜੀ, ਆਹ ਸਾਹਮਣੇ ਗਾਂ ਬੱਝੀ ਆ। ਆਹ ਮੱਝ ਬੜੀ ਟੌਪ ਦੀ ਇਹਨਾਂ ਦੀ, ਮਤਲਬ ਕਿ ਦੁਧਾਰੂ ਪਸ਼ੂ ਆ, ਦੁੱਧ ਵਾਲੀ ਮੱਝ ਆ। ਤੇ ਉਹ ਪਰੇ ਮਾਲੀ ਬੱਝਾ ਕੱਟਾ, ਇਹ ਵੀ ਬੜਾ ਰਾਜੀ, ਮਤਲਬ ਕਿ ਅਜੇ ਹੌਲਾ ਹੀ ਹੈ ਕੱਟਾ ਤੇ, ਪਰ ਚੰਗਾ, ਮਤਲਬ ਕਿ ਸਰੀਰ ਪੱਖੋਂ ਵਧੀਆ। ਇਹ ਵੀ ਜੇ ਇਹਦਾ ਸੇਵਾ ਕਰਨ ਤੇ ਚੰਗਾ ਮਾਲੀ ਬਣ ਸਕਦਾ।
ਵੇਖੋ ਵੀ ਵੇਖਣ ਦਾ ਵੀ ਜ਼ਿਆਦਾ ਸਾਡੀ ਵੀਡੀਓ ਬਣਦੀ ਹੈ। ਮੈਂ ਕਿਹਾ ਉਹ ਵੀ ਵੇਖਣ ਦੇ ਡੰਗਰ ਵੀ ਵੀਡੀਓ ਬਣਦੀ ਸਾਡੀ। ਹਾਂਜੀ, ਅਸੀਂ ਹੁਣ ਜਾ ਰਹੇ ਹਾਂ ਇੱਥੋਂ। ਬੈਠੇ ਕਾਫੀ ਗੱਲਾਂ ਬਾਤਾਂ ਕੀਤੀਆਂ ਤੇ ਜਲ ਪਾਣੀ ਛਕ ਲਿਆ, ਰੋਟੀ ਪਾਣੀ ਛਕ ਲਿਆ ਤੇ ਹੁਣ ਬਸ ਚਾਲੇ ਪਾਉਣ ਲੱਗੇ ਹਾਂ ਪਿੰਡ ਤੇ ਉਸ ਤੋਂ ਬਾਅਦ ਚ ਸ੍ਰੀ ਦਰਬਾਰ ਸਾਹਿਬ ਜਾ ਕੇ ਨਤਮਸਤਕ ਹੋਵਾਂਗੇ ਜੀ। ਹੋਰ ਆਸ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਉਹ ਮੇਰੇ ਪਿੱਛੇ ਤੁਸੀਂ ਗੁਰਜੰਟ ਸਿੰਘ ਦੇਖ ਰਹੇ ਹੋ, ਗੱਲਬਾਤ ਕਰ ਰਹੇ ਫੋਨ ਤੇ। ਤੇ ਫਿਰ ਇਹ ਇਹਨਾਂ ਦੇ ਫਾਦਰ ਸਾਹਿਬ ਆ ਤੇ ਉਹ ਮਤਲਬ ਕਿ ਮਲਕੀਤ ਸਿੰਘ ਜੀ ਲਾਗੇ ਖਲੋਤੇ ਆ। ਹਾਂਜੀ ਦੋਸਤੋ, ਅਸੀਂ ਹੁਣ ਆ ਚੁੱਕੇ ਹਾਂ ਕਮਾਸਕਿਆਂ ਤੋਂ ਤੇ ਹੁਣ ਮੈਂ ਚਲੋ ਸ੍ਰੀ ਦਰਬਾਰ ਸਾਹਿਬ ਜਾ ਕੇ ਦਰਸ਼ਨ ਕਰ ਹੀ ਆਉਂਦੇ ਹਾਂ। ਅਜੇ ਟਾਈਮ ਹੈਗਾ ਆ ਤੇ ਫਿਰ ਬਾਕੀ ਦੀ ਅਪਡੇਟ ਤੁਹਾਨੂੰ ਦੇਵਾਂਗੇ। ਹਾਂਜੀ ਦੋਸਤੋ, ਹੁਣ ਮੈਂ ਦਰਬਾਰ ਸਾਹਿਬ ਜਾ ਰਿਹਾ ਤੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਨਤਮਸਤਕ ਹੋਵਾਂਗੇ। ਮੈਂ ਬਾਈਕ ਤੇ ਜਾ ਰਿਹਾ, ਬਾਈਕ ਤੇ ਕੰਫਰਟ ਰਹਿੰਦਾ ਦਰਬਾਰ ਸਾਹਿਬ ਜਦੋਂ ਜਾਈਦਾ ਤੇ ਯਾਨੀ ਕਿ ਰਸ਼ ਬਹੁਤ ਹੁੰਦਾ ਨਾ ਰਸਤੇ 'ਚ, ਸ਼ਹਿਰ ਦੇ ਵਿੱਚ ਬਾਜ਼ਾਰ ਵੀ ਹਰ ਜਗ੍ਹਾ ਤੇ ਬਾਈਕ ਤੇ ਥੋੜ੍ਹਾ ਜਿਹਾ ਚੱਲ ਕੇ ਲੰਘ ਜਾਈਦਾ। ਇਸ ਲਈ ਤੇ ਇਹ ਜੀ ਅਟਾਰੀ ਵਾਹਗਾ ਬਾਰਡਰ ਵਾਲਾ ਰੋਡ ਆ, ਜੋ ਅਟਾਰੀ ਵਾਹਗਾ ਬਾਰਡਰ ਜਾ ਰਿਹਾ ਵਾ ਤੇ ਸਿੱਧਾ ਐ ਨੂੰ ਰੋਡ ਇਹ ਜਾ ਰਿਹਾ ਵਾ ਅੰਮ੍ਰਿਤਸਰ। ਤੁਸੀਂ ਦੇਖ ਸਕਦੇ ਹੋ ਤੇ ਬੈਕ ਪਿੱਛੇ ਜਾ ਰਿਹਾ ਅਟਾਰੀ ਵਾਹਗਾ ਬਾਰਡਰ ਤੇ ਅੱਗੇ ਨੂੰ ਆਪਾਂ ਅੰਮ੍ਰਿਤਸਰ ਜਾ ਰਹੇ ਹਾਂ। ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਨਤਮਸਤਕ ਹੋਵਾਂਗੇ ਜਾ ਕੇ। ਤੇ ਬਾਈਕ ਤੇ ਜਾ ਰਹੇ ਹਾਂ। ਬਾਈਕ ਤੇ ਇਹ ਹੈ ਕਿ ਥੋੜ੍ਹਾ ਜਿਹਾ ਕੰਫਰਟ ਰਹਿੰਦਾ, ਮੀਨਿੰਗ ਕਿ ਸ਼ਹਿਰ ਦੇ ਵਿੱਚ ਰਸ਼ ਬਹੁਤ ਹੁੰਦਾ ਤੇ ਬਾਈਕ ਤੇ ਥੋੜ੍ਹੀ ਜਲਦੀ ਹੋ ਜਾਂਦੀ ਆ, ਗੱਡੀ ਤੇ ਟਾਈਮ ਕਾਫੀ ਲੱਗ ਜਾਂਦਾ। ਦਰਬਾਰ ਸਾਹਿਬ ਦੇ ਲਾਗੇ ਲਾਗੇ ਖਾਸ ਕਰਕੇ ਬਹੁਤ ਰਸ਼ ਮਿਲਦਾ। ਤੇ ਉੱਧਰ ਉੱਚਾ ਪੁਲ ਵੀ ਹੈਗਾ ਵਾ, ਮੀਨਿੰਗ ਕਿ ਪੁਲ ਸਿੱਧਾ ਪਾਰਕਿੰਗ ਦੇ ਵਿੱਚ ਜਾਂਦਾ, ਪਰ ਉੱਧਰ ਵੀ ਕਿਸੇ ਵੇਲੇ ਰਸ਼ ਮਿਲ ਜਾਂਦਾ। ਤੇ ਸੋ ਸਟੇਸ਼ਨ ਥਾਣੀ ਜੇ ਇਹਦੀ ਵੀ ਚੱਲ ਜਾਈਏ, ਇਸ ਟਾਈਮ ਕਾਫੀ ਰਸ਼ ਹੋ ਜਾਂਦਾ। ਤੇ ਕੋਈ ਨਹੀਂ, ਚਲੋ ਜਾ ਕੇ ਹੁਣ ਦਰਸ਼ਨ ਕਰਦੇ ਆ ਜੀ, ਨਾਲੇ ਤੁਹਾਨੂੰ ਦਰਸ਼ਨ ਕਰਾਵਾਂਗੇ। ਹਾਂਜੀ ਸੰਗਤ ਜੀ, ਅਸੀਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਪਹੁੰਚ ਗਏ ਹਾਂ ਤੇ ਹੁਣ ਦਰਸ਼ਨ ਕਰਦੇ ਹਾਂ ਜੀ। ਹੁਣੇ ਹੁਣੇ ਅਜੇ ਪਹੁੰਚ ਕੇ ਬਾਈਕ ਜਮ੍ਹਾਂ ਕਰਵਾਈ ਹੈ ਤੇ ਹੁਣ ਰਹਿਰਾਸ ਦਾ ਟਾਈਮ ਹੈ, ਰਹਿਰਾਸ ਚੱਲ ਰਹੀ ਹੈ ਤੇ ਦਰਸ਼ਨ ਕਰਦੇ ਹਾਂ, ਨਾਲੇ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਜੀ। ਗੁਰੂ ਰਾਮਦਾਸ ਜੀ ਦੀ ਬਹੁਤ ਕਿਰਪਾ ਹੈ ਤੇ ਅਪਰੰਪਾਰ ਕਿਰਪਾ ਹੈ ਜੀ। ਤੇ ਹਾਂਜੀ, ਹੁਣ ਜੋੜੇ ਜਮ੍ਹਾਂ ਕਰਵਾ ਕੇ ਤੇ ਜਾ ਰਹੇ ਹਾਂ। ਮਹਾਰਾਜ ਦੇ ਹੁਣ ਹਾਜ਼ਰੀਆਂ ਭਰਦੇ ਹਾਂ। ਸ਼੍ਰੀ ਅਕਾਲ ਤਖਤ ਸਾਹਿਬ ਵਾਲੀ ਸਾਈਡ ਜੋ ਭੂਰੀ ਵਾਲਿਆਂ ਦਾ ਜੋੜਾ ਘਰ ਆ, ਜੋ ਭੂਰੀ ਵਾਲਿਆਂ ਸੇਵਾ ਕਰਵਾਈ ਹੈ, ਉੱਥੇ ਜੋੜੇ ਜਮ੍ਹਾਂ ਕਰਵਾਏ ਆ। ਤੇਰੀ ਭਗਤ
ਤੇਰੀ ਭਗਤ ਤੇਰੀ ਭਗਤ ਭੰਡਾਰ ਜੀ, ਭਰੇ ਬੇਅੰਤ ਕਰ।
ਤੇਰੇ ਅਨੇਕ ਤੇਰੇ। ਹਾਂਜੀ ਸੰਗਤ ਜੀ, ਰਹਿਰਾਸ ਸਾਹਿਬ ਦਾ ਟਾਈਮ ਹੈ, ਰਹਿਰਾਸ ਚੱਲ ਰਹੀ ਹੈ ਤੇ ਸੰਗਤਾਂ ਦਰਸ਼ਨ ਕਰ ਰਹੀਆਂ ਜੀ। ਆ ਚੁੱਕੇ ਹਾਂ ਜੀ ਹੁਣ ਦਰਬਾਰ ਸਾਹਿਬ।
ਤੇਰੇ ਭਗਤ ਭਰੇ ਜਨ ਜਨ ਨਾਨਕ ਗੁਣ ਗਾਵੈ ਕਰੇ ਜੀ।
ਹਾਂਜੀ ਸੰਗਤ ਜੀ, ਦਰਸ਼ਨ ਕਰੋ ਜੀ ਸ੍ਰੀ ਦਰਬਾਰ ਸਾਹਿਬ।
ਜੋ ਸਭ ਸੈ ਕਾ ਜਾਈ।
ਰਹਿਰਾਸ ਦਾ ਸਮਾਂ, ਰਹਿਰਾਸ ਚੱਲ ਰਹੀ ਆ, ਬਹੁਤ ਸਕੂਨ ਮਿਲਦਾ ਦਰਸ਼ਨ ਕਰਕੇ।
ਆਸਾ ਮਹੱਲਾ ਚੌਥਾ। ਜਿਸਨੋ ਤੂੰ ਜਾਣੈ ਸੋਈ ਜਨ ਜਾਣੈ, ਹਰ ਗੁਣ ਸਭ ਹੀ ਆਖ ਵਖਾਣੈ। ਜਿਨ ਹਰ ਸੇਵਿਆ ਤਿਨ ਸੁਖ ਪਾਇਆ ਸਹਜੇ ਹੀ। ਤੂੰ ਆਪੇ ਕਰਤਾ ਤੇਰਾ ਕੀਆ ਸਭ ਹੋਏ, ਤੁਧ ਬਿਨ ਦੂਜਾ ਅਵਰ ਨਾ ਵੇਖੈ ਜਾਣੈ ਸੋਇ। ਜਨ ਨਾਨਕ ਗੁਰਮੁਖ ਪ੍ਰਗਟ ਹੋਏ। ਦੁਖਿਤ ਹੋਇ ਮਰੇ।
ਸੰਗਤ ਜੀ, ਰਹਿਰਾਸ ਦਾ ਟਾਈਮ ਹੈ, ਰਹਿਰਾਸ ਚੱਲ ਰਹੀ ਆ ਤੇ ਦਰਸ਼ਨ ਕਰ ਲਏ ਆਪਾਂ ਤੇ ਹੁਣ ਚਾਲੇ ਪਾਉਣ ਲੱਗੇ ਆ ਵਾਪਸੀ।
ਪੁਰਖ ਜਵਨ ਪਗ ਪਰੇ ਤਿਹਾਰੇ, ਤਿਨ ਕੇ ਤੁਮ ਸੰਕਟ ਸਭ ਟਾਰੇ।
ਭਾਈ ਦੁਸ਼ਟ ਦੋਖ ਤੇ ਲਿਓ ਬਚਾਈ।
ਸਹਾਈ ਦੋਖ ਤੇ ਲੇਹੋ,
ਸੰਗਤ ਜੀ, ਬੁੱਗੇ ਦੇਖੋ ਕਿੰਨੇ ਸੋਹਣੇ ਲੱਗ ਰਹੇ ਜਗਦੇ ਨਾ, ਬਹੁਤ ਸੋਹਣੇ ਲੱਗ ਰਹੇ ਆ।
ਖੜਗ ਕੇਤ ਮੈਂ ਸ਼ਰਨ।
ਸ਼ਰਨ। ਸੰਗਤ ਜੀ, ਤੁਹਾਨੂੰ ਦੁੱਖ ਭੰਜਨੀ ਸਾਹਿਬ ਦੇ ਦਰਸ਼ਨ ਕਰਾਉਂਦੇ ਆ, ਜਿੱਥੇ ਕੋਹੜੀ ਦਾ ਕੋਹੜ ਦੂਰ ਹੋਇਆ ਸੀ ਗੁਰੂ ਰਾਮਦਾਸ ਜੀ ਮਹਾਰਾਜ ਦੀ ਕਿਰਪਾ ਨਾਲ।
ਸਦਾ ਰਹੋ ਹਰ ਨਾਲੇ।
ਆਹ ਦੁੱਖ ਭੰਜਨੀ ਬੇਰੀ ਆ।
ਸਾਚੇ ਸਾਹਿਬਾ ਕਿਆਰੀ ਨਾਮ ਮਨ ਵਸਾਵੈ।
ਆਹ ਸੰਗਤ ਸਾਹਮਣੇ ਦੁੱਖ ਭੰਜਨੀ ਬੇਰੀ ਸਾਹਿਬ ਹੈ। ਇਸ ਸਥਾਨ ਤੇ ਕੋਹੜੀ ਦਾ ਕੋਹੜ ਦੂਰ ਹੋਇਆ ਸੀ ਤੇ ਇਸ ਸਥਾਨ ਤੇ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਬੈਠ ਕੇ ਤੇ
ਨਾਮ ਜਿਨ ਕੈ ਮਨ ਵਸਿਆ, ਵਾਜੇ ਸ਼ਬਦ ਕਨੇਰੇ। ਕਹੈ ਨਾਨਕ ਸੱਚੇ ਸਾਹਿਬ, ਕਿਆ ਨਾਹੀ ਘਰ ਤੇ।
ਸੇਵਾ ਕਰਵਾਇਆ ਕਰਦੇ ਸਨ ਸਰੋਵਰ ਦੀ, ਤੇ ਇੱਥੇ ਸਤਸੰਗ ਹੋਇਆ ਕਰਦਾ ਸੀ।
ਵਾਜੇ ਪੰਚ ਸ਼ਬਦ,
ਇੱਥੇ ਸੰਗਤ ਜੀ ਗੁਰੂ ਰਾਮਦਾਸ ਜੀ ਮਹਾਰਾਜ ਬੈਠ ਕੇ ਤੇ ਭਜਨ ਬੰਦਗੀ ਕਰਿਆ ਕਰਦੇ ਸਨ ਤੇ ਸਰੋਵਰ ਦੀ ਸੇਵਾ ਕਰਵਾਇਆ ਕਰਦੇ ਸਨ।
ਤਿਤ ਘਰ ਸੁਭਾਗੈ, ਘਰ ਸੁਭਾਗੈ ਸ਼ਬਦ ਵਾਜੇ।
ਤੇ ਗੁਰੂ ਅਰਜਨ ਦੇਵ ਮਹਾਰਾਜ ਵੀ ਇਸ ਜਗ੍ਹਾ ਤੇ ਬੈਠ ਕੇ ਸਰੋਵਰ ਦੀ ਸੇਵਾ ਕਰਵਾਇਆ ਕਰਦੇ ਸਨ।
ਕਾਲ ਕੰਟਕ ਮਾਰਿਆ, ਧੁਰ ਕਰਮ ਪਾਇਆ ਤੁਧ ਜਿਨ ਕੋ।
ਇਹ ਇਤਿਹਾਸਕ ਥੜਾ ਸਾਹਿਬ ਹੈ ਜੀ।
ਨਾਮ।
ਸੰਗਤ ਜੀ, ਲੰਗਰ ਛਕਣ ਲੱਗੇ ਆ।
ਲੰਗਰ ਹਾਲ ਵਿਹਲਾ, ਕਿਉਂਕਿ ਅੱਜ ਸੰਗਤ ਨਹੀਂ ਇੰਨੀ ਹੈਗੀ, ਹੁਣ ਸੰਗਤ ਦਾ ਫਰਕ ਪੈ ਜਾਣਾ, ਗਾਂਹ ਛੁੱਟੀਆਂ ਆ ਜਾਣੀਆਂ ਤੇ ਫਿਰ ਸੰਗਤ ਹੋਇਆ ਕਰੂਗੀ ਗੁਰੂ ਜੀ। ਬਾਬਾ ਦੀਪ ਸਿੰਘ ਜੀ ਦਾ ਸਥਾਨ ਹੈ, ਇਹ ਕੰਮ ਚੱਲ ਰਿਹਾ ਹੈ। ਬਾਬਾ ਦੀਪ ਸਿੰਘ ਜੀ ਦੇ ਸਥਾਨ ਤੇ ਸੇਵਾ ਚੱਲ, ਬਹੁਤ ਸੁੰਦਰ ਸਥਾਨ ਬਣਾ ਰਿਹਾ ਹੈ।
ਆਪ ਉੱਥੇ ਸ਼ਹੀਦੀ ਪ੍ਰਾਪਤ ਕੀਤੀ।
ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਸ਼ਸਤਰਾਂ ਦੇ ਦਰਸ਼ਨ ਕਰਾ ਰਹੇ ਸੰਗਤ ਜੀ। ਅਰਦਾਸ ਤੋਂ ਬਾਅਦ ਹਰ ਰੋਜ਼ਾਂ ਤੇ ਦਰਸ਼ਨ ਕਰਵਾਏ ਜਾਂਦੇ ਆ।
ਇਹ ਦੋ ਧਾਰਾ ਖੰਡਾ ਬਾਬਾ ਜੀ ਸਾਹਿਬ ਬਾਬਾ ਦੀਪ ਸਿੰਘ ਜੀ ਸ਼ਹੀਦ ਦਾ ਹੈ।
ਜਿੰਨੇ ਪੁਰਾਤਨ ਸਮੇਂ ਦੇ ਸ਼ਸਤਰ ਆ ਸਿੰਘਾਂ ਦੇ, ਗੁਰੂ ਸਾਹਿਬਾਨ ਦੇ, ਸਾਰੇ ਇੱਥੇ ਦਰਸ਼ਨ ਕਰਵਾਏ ਜਾਂਦੇ ਆ ਜੀ।
ਬਾਬਾ ਜੀ ਦਾ ਸ਼ਹੀਦ ਗੰਜ ਚਾਟੀ ਮਿਲ ਗੇਟ ਦੇ ਨਜ਼ਦੀਕ ਬਣਿਆ ਹੋਇਆ ਹੈ।
ਸੰਗਤ ਜੀ, ਦਰਸ਼ਨ ਕਰਕੇ ਹੁਣ ਵਾਪਸੀ ਕਰਨ ਲੱਗੇ ਆ ਜੀ। ਚਲੋ ਮਿਲਦੇ ਆ ਨਵੀਂ ਵੀਡੀਓ ਨਾਲ ਨਵੇਂ ਦਿਨ। ਰੱਬ ਰਾਖਾ ਜੀ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।